ਇੱਥੇ ਕਾਂਗਰਸ ਦੇ ਡਬਲ ਚਿਹਰਾ।
ਜੀ।
ਇੱਕ ਪਾਸੇ ਤਾਂ ਕਾਂਗਰਸ ਇਹ ਕਹਿੰਦੀ ਆ ਵੀ ਭਾਈ ਬੀਜੇਪੀ ਨੇ ਗਲਤ ਕੀਤਾ, ਤੇ ਦੂਜੇ ਪਾਸੇ ਇਹ ਕਹਿੰਦੀ ਆ ਵੀ ਜੇ ਚਾਲੀ ਪਰਸੈਂਟ ਪੈਸੇ ਪੰਜਾਬ ਨੂੰ ਪਾਉਣੇ ਪੈ ਜੇ ਤਾਂ ਪੰਜਾਬ ਨੂੰ ਪਾਉਣੇ ਚਾਹੀਦੇ ਆ। ਇਹਦਾ ਮਤਲਬ ਤੁਸੀਂ ਤਾਂ ਬੀਜੇਪੀ ਨਾਲ ਸਹਿਮਤ ਹੋ ਗਏ। ਅਸਲ 'ਚ ਪ੍ਰਤਾਪ ਬਾਜਵਾ ਕਹਿੰਦੇ ਆ ਕਿਉਂਕਿ ਉਹਨਾਂ ਦਾ ਭਰਾ ਬੀਜੇਪੀ 'ਚ ਬੈਠਾ, ਉਹ ਸਾਂਢ ਗੰਢ ਹੈਗੀ ਆ, ਮੈਨੂੰ ਐ ਨਹੀਂ ਲੱਗਦਾ ਵੀ ਹੋ ਸਕਦਾ ਚਾਰ ਮਹੀਨੇ ਤੱਕ ਉਧਰ ਚੱਲ ਜਾਣ। ਸਾਹਿਬ ਦੇ ਲਗਭਗ ਇੱਕ ਸੌ ਉਨਤਾਲੀ ਦੇ ਕਰੀਬ ਜਿਹੜੇ ਪਾਵਨ ਸਰੂਪ ਨੇ ਉਹ ਇੱਕ ਗੁਰਦੁਆਰਾ ਸਾਹਿਬ ਦੇ ਵਿੱਚੋਂ ਮਿਲੇ ਨੇ, ਤਾਂ ਉਹਨਾਂ ਨੂੰ ਅਸੀਂ ਬਹੁਤ ਹੀ ਸਤਿਕਾਰ ਦੇ ਨਾਲ ਸੁਸ਼ੋਭਿਤ ਕਰਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਐਸਜੀਪੀਸੀ ਕੋਲ ਸੁਸ਼ੋਭਿਤ ਕਰਾਂਗੇ, ਉਹਦਾ ਵੀ ਜ਼ਿਕਰ ਕੀਤਾ। ਦੇਖੋ, ਆਉਣ ਵਾਲੀ ਪੰਦਰਾਂ ਤਰੀਕ ਨੂੰ ਪੂਰੇ ਇੰਡੀਆ ਦਾ ਜਿਹੜਾ ਸਭ ਤੋਂ ਹਿਸਟੋਰੀਕਲ ਸਟੈਪ ਆ ਜਿਹੜਾ ਹੈਲਥ ਨਾਲ ਰਿਲੇਟਡ, ਉਹ ਪੰਜਾਬ ਦੇ ਵਿੱਚ ਸ਼ੁਰੂ ਹੋਣ ਲੱਗਿਆ, ਜਿਹੜਾ ਪਹਿਲਾਂ ਕਦੇ ਨਹੀਂ ਹੋਇਆਗਾ। ਪੰਦਰਾਂ ਤਰੀਕ ਨੂੰ ਰਜਿਸਟ੍ਰੇਸ਼ਨ ਸ਼ੁਰੂ ਹੋਊਗੀ। ਹਰ ਇੱਕ ਪਰਿਵਾਰ ਦੇ ਹਰ ਇੱਕ ਮੈਂਬਰ ਦਾ ਦਸ ਲੱਖ ਰੁਪਏ ਤੱਕ ਦਾ ਇਲਾਜ ਆ ਪੰਜਾਬ ਸਰਕਾਰ ਕਰਾਊਗੀ।
ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਦਾਣਾ। ਅਸੀਂ ਮੌਜੂਦ ਹਾਂ ਚਾਲੀ ਮੁਕਤਾਂ ਦੀ ਪਵਿੱਤਰ ਧਰਤੀ ਤੇ। ਮਾਘੀ ਦੇ ਪਵਿੱਤਰ ਦਿਹਾੜਾ ਜਿਹੜਾ ਸਿੱਖ ਸੰਗਤਾਂ ਦੇ ਵੱਲੋਂ ਮਨਾਇਆ ਜਾ ਰਿਹਾ, ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਕਾਨਫਰੰਸ ਆ ਰੱਖੀ ਗਈ ਆ ਔਰ ਬਹੁਤ ਸਾਰੇ ਜਿਹੜੇ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ ਆ। ਸਾਡੇ ਨਾਲ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਤੋਂ ਐਮਐਲਏ Amritpal Sukhanand ਨੇ। ਪਹਿਲਾਂ ਆਪਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਚਾਲੀ ਮੁਕਤਿਆਂ ਦੀ ਧਰਤੀ ਤੇ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਵੀਰ ਜੀ, ਸੀਐਮ ਸਾਹਿਬ ਸਟੇਜ ਤੋਂ ਬੋਲੇ ਨੇ ਕਿ ਜੋ ਨੁਕਸਾਨ ਪਹਿਲਾਂ ਕੀਤਾ, ਬਾਰੀਆਂ ਦੀ ਗੱਲ ਕੀਤੀ ਹੈ ਕਿ ਪਹਿਲਾਂ ਬਾਰੀਆਂ ਬੰਨੀਆਂ ਹੋਈਆਂ ਸੀਗੀਆਂ, ਉਹ ਬਾਰੀਆਂ ਨੇ ਪੰਜਾਬ ਨੂੰ ਬਹੁਤ ਬੈਕਫੁੱਟ ਤੇ ਲੈ ਜਾਂਦਾ ਔਰ ਫਰੰਟ ਫੁੱਟ ਤੇ ਲਿਆਉਣ ਦੇ ਲਈ ਆਮ ਆਦਮੀ ਪਾਰਟੀ ਨੇ ਕੀ ਕੀ ਐਫਰਟ ਕੀਤੇ ਹੁਣ ਤੱਕ? ਸਮਾਂ ਬਹੁਤ ਥੋੜਾ ਰਹਿੰਦਾ ਹੈ ਔਰ ਕੀ ਕੀ ਐਫਰਟ ਕਰੂਗੀ ਆਉਣ ਵਾਲੇ ਟਾਈਮ ਦੇ ਵਿੱਚ?
ਨਹੀਂ ਦੇਖੋ, ਬਿਲਕੁਲ ਮੁੱਖ ਮੰਤਰੀ ਸਾਹਿਬ ਜਦੋਂ ਵੀ ਕਿਸੇ ਸਟੇਜ ਤੇ ਬੋਲਦੇ ਆ, ਹਮੇਸ਼ਾ ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਤਾਂ ਸੇਵਾ ਕਰਨ ਆਏ ਹੋਏ ਹਾਂ ਪੰਜਾਬ ਦੀ, ਅਸੀਂ ਸੇਵਾ ਕਰ ਰਹੇ ਹਾਂ, ਚਾਹੇ ਉਹ ਸਰਕਾਰੀ ਨੌਕਰੀਆਂ ਦੇ ਤੌਰ ਤੇ ਹੋਵੇ, ਚਾਹੇ ਉਹ ਰੁਜ਼ਗਾਰ ਦੇਣ ਦੇ ਤੌਰ ਤੇ ਹੋਵੇ, ਚਾਹੇ ਉਹ ਅੱਜ ਜਿਹੜਾ ਸਭ ਤੋਂ ਇੰਪੋਰਟੈਂਟ, ਜਿਹੜਾ ਇਸ ਸਮੇਂ ਦਾ ਸਭ ਤੋਂ ਜ਼ਰੂਰੀ ਗੁਰੂ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਹੋਏ ਨੇ, ਉਹਨਾਂ ਵਾਸਤੇ ਲਗਾਤਾਰ ਐਸਜੀਪੀਸੀ ਨੂੰ ਅਸੀਂ ਕਹਿ ਰਹੇ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਕਰੇ, ਤਾਂ ਉਹਦੀ ਬੜੀ ਵੱਡੀ ਅੱਜ ਖਬਰ ਮੁੱਖ ਮੰਤਰੀ ਸਾਹਿਬ ਨੇ ਦਿੱਤੀ ਆ ਕਿ ਉਹਦੇ ਵਿੱਚੋਂ ਗੁਰੂ ਸਾਹਿਬ ਦੇ ਲਗਭਗ ਇੱਕ ਸੌ ਉਨਤਾਲੀ ਦੇ ਕਰੀਬ ਜਿਹੜੇ ਪਾਵਨ ਸਰੂਪ ਨੇ ਉਹ ਇੱਕ ਗੁਰਦੁਆਰਾ ਸਾਹਿਬ ਦੇ ਵਿੱਚੋਂ ਮਿਲੇ ਨੇ, ਤਾਂ ਉਹਨਾਂ ਨੂੰ ਅਸੀਂ ਬਹੁਤ ਹੀ ਸਤਿਕਾਰ ਦੇ ਨਾਲ ਸੁਸ਼ੋਭਿਤ ਕਰਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਐਸਜੀਪੀਸੀ ਕੋਲ ਸੁਸ਼ੋਭਿਤ ਕਰਾਂਗੇ, ਉਹਦਾ ਵੀ ਜ਼ਿਕਰ ਕੀਤਾ।
ਜੀ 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 ਜੀ
ਤਾਂ ਇਹੋ ਜਿਹੇ ਬੜੇ, ਤਾਂ ਕਰਕੇ ਮੁੱਖ ਮੰਤਰੀ ਸਾਹਿਬ ਹਮੇਸ਼ਾ ਸਟੇਜ ਤੋਂ ਇਹ ਗੱਲਾਂ ਕਰਦੇ ਨੇ।
ਜੀ। ਦਸ ਲੱਖ ਸਿਹਤ ਬੀਮਾ ਯੋਜਨਾ ਨੂੰ ਲੈ ਕੇ ਜਿਹੜਾ ਸੀਐਮ ਸਾਹਿਬ ਨੇ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਰਜਿਸਟ੍ਰੇਸ਼ਨਾਂ ਸ਼ੁਰੂ ਹੋ ਜਾਣਗੀਆਂ। ਬਹੁਤ ਸਾਰੇ ਲੋਕ ਸੀਗੇ ਪੰਜਾਬ ਦੇ ਕਿ ਬਿਨਾਂ ਇਲਾਜ ਤੋਂ ਦੁਨੀਆ ਤੋਂ ਰੁਖਸਤ ਹੋ ਜਾਂਦੇ ਸੀਗੇ, ਉਹ ਫਰਕ ਪਊਗਾ?
ਦੇਖੋ, ਆਉਣ ਵਾਲੀ ਪੰਦਰਾਂ ਤਰੀਕ ਨੂੰ ਪੂਰੇ ਇੰਡੀਆ ਦਾ ਜਿਹੜਾ ਸਭ ਤੋਂ ਹਿਸਟੋਰੀਕਲ ਸਟੈਪ ਆ ਜਿਹੜਾ ਹੈਲਥ ਨਾਲ ਰਿਲੇਟਡ, ਉਹ ਪੰਜਾਬ ਦੇ ਵਿੱਚ ਸ਼ੁਰੂ ਹੋਣ ਲੱਗਿਆ, ਜਿਹੜਾ ਪਹਿਲਾਂ ਕਦੇ ਨਹੀਂ ਹੋਇਆਗਾ।
ਜੀ
ਦੇਖੋ, ਹਰ ਇੱਕ ਪਰਿਵਾਰ, ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ, ਜਿਹੜੀ ਸਭ ਤੋਂ ਵੱਡੀ ਜੇਕਰ ਕਿਸੇ ਨੂੰ ਢਾਹ ਲੱਗਦੀ ਆ ਪੈਸੇ ਤੌਰ ਤੇ, ਫਾਈਨੈਂਸ਼ੀਅਲ ਤੌਰ ਤੇ, ਉਹ ਉਦੋਂ ਲੱਗਦੀ ਆ ਜਦੋਂ ਉਹਨਾਂ ਦੇ ਪਰਿਵਾਰ ਦਾ ਕੋਈ ਬਜ਼ੁਰਗ, ਕੋਈ ਨੌਜਵਾਨ, ਕੋਈ ਬੱਚਾ, ਬੱਚੀ ਜਦੋਂ ਉਹ ਹਸਪੀਟਲ ਦੇ ਵਿੱਚ ਐਡਮਿਟ ਹੁੰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਬਿਮਾਰੀਆਂ ਜ਼ਿਆਦਾ ਨੇ ਤੇ ਹਰ ਇੱਕ ਪਰਿਵਾਰ ਦਾ ਲਗਭਗ ਲੱਖਾਂ ਪੈਸੇ ਉੱਥੇ ਲੱਗਦੇ ਨੇ ਤੇ ਕਬੀਲਦਾਰੀ ਆ ਜਿਹੜੀ ਮੂਧੀ ਹੋ ਜਾਂਦੀ ਆ।
ਜੀ ਬਿਲਕੁਲ। ਜੀ ਜੀ
ਇਸ ਸਿਹਤ ਬੀਮਾ ਯੋਜਨਾ ਦੇ ਨਾਲ ਹਰ ਇੱਕ ਪਰਿਵਾਰ, ਚਾਹੇ ਉਹ ਤਕੜਾ, ਚਾਹੇ ਕੋਈ ਮਾੜਾ, ਚਾਹੇ ਅਮੀਰ ਆ, ਚਾਹੇ ਕੋਈ ਗਰੀਬ ਆ, ਕੋਈ ਕੈਟਾਗਰੀ ਨਹੀਂ। ਇੱਥੋਂ ਤੱਕ ਕਿ ਦੋ ਸੌ ਦੇ ਕਰੀਬ ਸਰਕਾਰੀ ਤੇ ਅੱਠ ਸੌ ਦੇ ਕਰੀਬ ਪ੍ਰਾਈਵੇਟ ਹਸਪੀਟਲ, ਜਿਹੜੇ ਵਧੀਆ ਵਧੀਆ ਹਸਪਤਾਲ ਨੇ ਜਿਨ੍ਹਾਂ ਤੇ ਲੋਕਾਂ ਨੂੰ ਯਕੀਨ ਹੈਗਾ, ਉਹ ਸਾਰੇ ਦੇ ਸਾਰੇ ਆਪਾਂ ਇਹਦੇ ਵਿੱਚ ਸ਼ਾਮਲ ਕੀਤੇ ਆ।
ਜੀ
ਪੰਦਰਾਂ ਤਰੀਕ ਨੂੰ ਰਜਿਸਟ੍ਰੇਸ਼ਨ ਸ਼ੁਰੂ ਹੋਊਗੀ। ਹਰ ਇੱਕ ਪਰਿਵਾਰ ਦੇ ਹਰ ਇੱਕ ਮੈਂਬਰ ਦਾ ਦਸ ਲੱਖ ਰੁਪਏ ਤੱਕ ਦਾ ਇਲਾਜ ਆ ਪੰਜਾਬ ਸਰਕਾਰ ਕਰਾਊਗੀ। ਜੇ ਕਿਸੇ ਪਰਿਵਾਰ 'ਚ ਪੰਜ ਮੈਂਬਰ ਨੇ ਤਾਂ ਪੰਜਾਹ ਲੱਖ ਦਾ ਜਿਹੜਾ ਜ਼ਿੰਮੇਵਾਰੀ ਆ ਉਹ ਪੰਜਾਬ ਸਰਕਾਰ ਚੱਕੂਗੀ।
ਜੀ
ਇਹ ਬਹੁਤ ਇੰਪੋਰਟੈਂਟ ਆ ਤੇ ਮੈਂ ਤੁਹਾਡੇ ਚੈਨਲ ਦੇ ਥਰੂ ਬੇਨਤੀ ਵੀ ਕਰਦਾ ਕਿ ਸਾਰੇ ਮੇਰੇ ਪੰਜਾਬ ਵਾਸੀ ਇਸ ਸਕੀਮ ਦਾ ਭਰ ਕੇ ਵੱਧ ਤੋਂ ਵੱਧ ਫਾਇਦਾ ਲੈਣ।
ਡਾਕੂਮੈਂਟ ਇਹਦੇ ਵਿੱਚ ਕੀ ਕੀ ਲੋੜ ਪਊਗੀ, ਜਿਹੜੇ ਜਾਣਗੇ ਲੈ ਕੇ, ਕੀ ਕੀ ਡਾਕੂਮੈਂਟ ਇਹਦੇ ਵਿੱਚ ਲੱਗਣਗੇ?
ਆਧਾਰ ਕਾਰਡ ਤੇ ਵੋਟਰ ਕਾਰਡ ਦੋ ਡਾਕੂਮੈਂਟ ਚਾਹੀਦੇ ਆ, ਹੋਰ ਕੁਝ ਨਹੀਂ ਚਾਹੀਦਾ। ਬਾਕੀ ਪੰਜਾਬ ਸਰਕਾਰ ਬਹੁਤ ਡਿਟੇਲ ਦੇ ਵਿੱਚ ਇਕੱਲੇ ਇਕੱਲੇ ਪਿੰਡ ਕੈਂਪ ਲਾਊਗੀ, ਉੱਥੇ ਜਾ ਕੇ ਇਹ ਤੁਸੀਂ ਕਾਰਡ ਬਣਾ ਸਕਦੇ ਹੋ।
ਜੀ, ਪਿਛਲੇ ਦਿਨਾਂ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਜੋ ਸਟੇਟਮੈਂਟਾਂ ਦਿੱਤੀਆਂ ਗਈਆਂ ਮਨਰੇਗਾ ਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਮਨਰੇਗਾ ਜਿਹੜੀ ਹੈ ਪੂਰੇ ਭਾਰਤ ਦੇ ਵਿੱਚ ਉਹ ਹੋਰ ਰੂਪਰੇਖਾ ਦਿੱਤੀ ਗਈ ਹੈ, ਉਹਦੇ ਲਈ ਆਮ ਆਦਮੀ ਪਾਰਟੀ ਵੀ ਜ਼ਿੰਮੇਵਾਰ ਹੈਗੀ ਆ।
ਨਹੀਂ, ਦੇਖੋ, ਅਸੀਂ ਜਿਹੜੀ ਸੈਂਟਰ ਦੀ ਸਕੀਮ ਆ ਸੈਂਟਰ ਲੈ ਕੇ ਆਇਆ, ਸਾਡੀ ਜ਼ਿੰਮੇਵਾਰੀ ਇਹ ਆ ਵੀ ਅਸੀਂ ਉਹ ਜਿਹੜੀ ਸਕੀਮ ਆ ਉਹ ਇੰਪਲੀਮੈਂਟ ਨਹੀਂ ਹੋਣ ਦਿਆਂਗੇ। ਦੇਖੋ, ਇੱਥੇ ਕਾਂਗਰਸ ਦੇ ਡਬਲ ਚਿਹਰਾ, ਇੱਕ ਪਾਸੇ ਤਾਂ ਕਾਂਗਰਸ ਇਹ ਕਹਿੰਦੀ ਆ ਵੀ ਭਾਈ ਬੀਜੇਪੀ ਨੇ ਗਲਤ ਕੀਤਾ, ਤੇ ਦੂਜੇ ਪਾਸੇ ਇਹ ਕਹਿੰਦੀ ਆ ਵੀ ਜੇ ਚਾਲੀ ਪਰਸੈਂਟ ਪੈਸੇ ਪੰਜਾਬ ਨੂੰ ਪਾਉਣੇ ਪੈ ਜੇ ਤਾਂ ਪੰਜਾਬ ਨੂੰ ਪਾਉਣੇ ਚਾਹੀਦੇ ਆ।
ਜੀ। ਹੂੰ ਹੂੰ
ਇਹਦਾ ਮਤਲਬ ਤੁਸੀਂ ਤਾਂ ਬੀਜੇਪੀ ਨਾਲ ਸਹਿਮਤ ਹੋ ਗਏ।
ਜੀ।
ਤਾਂ ਤੁਸੀਂ ਇੱਕ ਕੰਮ ਕਹੋ, ਜਾਂ ਤਾਂ ਤੁਸੀਂ ਕਹੋ ਵੀ ਇਹ ਗਲਤ ਆ, ਵੀ ਹੋਣਾ ਨਹੀਂ ਚਾਹੀਦਾ, ਜਾਂ ਤੁਸੀਂ ਕਹੋ ਵੀ ਇਹ ਸਕੀਮ ਸਹੀ ਆ।
ਹੂੰ
ਤਾਂ ਇਹ ਬੀਜੇਪੀ ਨੂੰ ਜਦੋਂ ਵਿਰੋਧ ਕਰਦੇ ਨੇ ਉਹ ਤਾਂ ਕਹਿੰਦੇ ਸਕੀਮ ਗਲਤ ਆ, ਪਰ ਦੋਹਰਾ ਚਰਿੱਤਰ ਉਦੋਂ ਲੈ ਕੇ ਆਉਂਦੇ ਨੇ ਜਦੋਂ ਪੰਜਾਬ ਦੀ ਗੱਲ ਕਰਦੇ ਨੇ, ਫਿਰ ਇਹ ਨਾਲ ਦੀ ਨਾਲ ਐਂ ਵੀ ਕਹਿ ਦਿੰਦੇ ਨੇ।
ਹੂੰ ਹੂੰ
ਅਸਲ 'ਚ ਪ੍ਰਤਾਪ ਬਾਜਵਾ ਕਹਿੰਦੇ ਆ ਕਿਉਂਕਿ ਉਹਨਾਂ ਦਾ ਭਰਾ ਬੀਜੇਪੀ 'ਚ ਬੈਠਾ, ਉਹ ਸਾਂਢ ਗੰਢ ਹੈਗੀ ਆ, ਮੈਨੂੰ ਐਂ ਨਹੀਂ ਲੱਗਦਾ ਵੀ ਹੋ ਸਕਦਾ ਚਾਰ ਮਹੀਨੇ ਤੱਕ ਉਧਰ ਚੱਲ ਜਾਣ।
ਜੀ ਜੀ ਹੂੰ
ਤਾਂ ਨਾਲ ਦੀ ਨਾਲ ਉੱਥੇ ਪੰਜਾਬ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਕੇ ਬੀਜੇਪੀ ਨੂੰ ਨਿਰਦੋਸ਼ ਸਾਬਤ ਵੀ ਕਰ ਦਿੰਦੇ ਨੇ।
ਜੀ
ਤਾਂ ਇਹ ਉਹਨਾਂ ਦਾ ਦੋਗਲਾ ਚਿਹਰਾ, ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਵੀ ਇਹ ਚੰਗੀ ਸਕੀਮ ਕਿ ਮਾੜੀ ਆ।
ਜੀ, ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੱਡਾ ਇਕੱਠ ਇੱਥੇ ਹੋਇਆ ਹੈ, ਲੱਗਦਾ ਕਿ ਸਤਾਈ ਦਾ ਰਾਹ ਪੱਧਰਾ ਹੋਇਆ ਔਰ ਦੁਬਾਰੇ ਫਿਰ ਜਿਹੜੇ ਲੋਕਾਂ ਦੇ ਵਿੱਚ ਚਰਚਾ ਹੈਗੀ ਕਿ ਸਰਕਾਰ ਦੁਬਾਰੇ ਰਿਪੀਟ ਹੋਊਗੀ?
ਦੇਖੋ, ਸਤਾਈ ਦਾ ਰਾਹ ਪੱਧਰਾ ਹੀ ਆ, ਜਿੰਨੇ ਅਸੀਂ ਪ੍ਰੋਮਿਸ ਕੀਤੇ ਸਾਰੇ ਪੂਰੇ ਕਰਤੇ। ਸਤਾਈ ਦੇ ਰਾਹ 'ਚ ਕੋਈ ਰੋੜਾ ਨਹੀਂ। ਜਿਹੜੇ ਆਪਦੇ ਆਪ ਨੂੰ ਰੋੜਾ ਸਮਝਦੇ ਆ ਉਹਨਾਂ ਨੂੰ ਤਾਂ ਇਹਦਾ ਪਤਾ ਨਹੀਂ ਬਾਰਾਂ ਪੰਜ ਅੜਤਾਲੀ ਹੁੰਦੇ ਆ ਕਿ ਬਾਰਾਂ ਪੰਜ ਸੱਠ ਹੁੰਦੇ।
ਧੰਨਵਾਦ। ਤਾਂ ਚਾਲੀ ਮੁਕਤਾਂ ਦੀ ਪਵਿੱਤਰ ਧਰਤੀ ਤੇ ਜੀ, ਧੰਨਵਾਦ ਜੀ।
Okay, thank you.
ਤਾਂ ਚਾਲੀ ਮੁਕਤਾਂ ਦੀ ਪਵਿੱਤਰ ਧਰਤੀ ਤੇ ਜਿਹੜੇ ਮੌਜੂਦ ਹੈ ਔਰ ਆਮ ਆਦਮੀ ਪਾਰਟੀ ਦੇ ਵੱਲੋਂ ਕਾਨਫਰੰਸ ਕੀਤੀ ਗਈ ਹੈ ਔਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਚਾਹੇ ਉਹ ਹੈਲਥ ਸਿਸਟਮ ਦੀ ਗੱਲ ਹੋਵੇ, ਐਜੂਕੇਸ਼ਨ ਸਿਸਟਮ ਦੀ ਗੱਲ ਹੋਵੇ, ਉਹਨਾਂ ਨੂੰ ਲੈ ਕੇ ਜਿਹੜੇ ਵੱਡੇ ਐਲਾਨ ਕੀਤੇ ਔਰ ਦਸ ਲੱਖ ਤੱਕ ਦਾ ਜਿਹੜਾ ਸਿਹਤ ਬੀਮਾ ਯੋਜਨਾ ਜਿਹੜਾ ਆਮ ਆਦਮੀ ਪਾਰਟੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਲਾਗੂ ਕਰਨ ਜਾ ਰਹੀ ਹੈ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।